ਫਗਵਾੜਾ ਦੇ ਨਜ਼ਦੀਕੀ ਪਿੰਡ ਬਲਾਲੋ ਵਿਖੇ ਉਸ ਸਮੇਂ ਇਨਸਾਨੀਅਤ ਸ਼ਰਮਸਾਰ ਹੋ ਗਈ, ਜਦੋਂ ਪਿੰਡ ਵਾਸੀਆਂ ਨੇ ਪਿੰਡ ਦੇ ਹੀ ਇੱਕ ਵਿਅਕਤੀ ਉੱਪਰ ਗਿਆਰਾਂ ਸਾਲਾ ਮਾਸੂਮ ਬੱਚੀ ਨਾਲ ਜਬਰ ਜਨਾਹ ਕਰਨ ਦੇ ਗੰਭੀਰ ਦੋਸ਼ ਲਗਾ ਦਿੱਤੇ। ਇਸ ਬੱਚੀ ਨਾਲ ਹੋਏ ਜਬਰ ਜਨਾਹ ਤੋਂ ਬਾਅਦ ਦੋਸ਼ੀ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਵਾਉਣ ਲਈ ਵੱਡੀ ਗਿਣਤੀ ਵਿੱਚ ਪਿੰਡ ਵਾਸੀ ਥਾਣਾ ਸਦਰ ਵਿਖੇ ਪਹੁੰਚੇ, ਜਿੱਥੇ ਕਿ ਉਹਨਾਂ ਪੁਲਿਸ ਪ੍ਰਸ਼ਾਸਨ ਪਾਸੋਂ ਦੋਸ਼ੀ ਖਿਲਾਫ ਮਾਮਲਾ ਦਰਜ ਕਰ ਸਖਤ ਤੋਂ ਸਖਤ ਸਜ਼ਾ ਦੀ ਮੰਗ ਕੀਤੀ। ਪਿੰਡ ਵਾਸੀਆਂ ਮੁਤਾਬਕ ਪੀੜਤ ਬੱਚੀ ਨੂੰ ਸਿਵਲ ਹਸਪਤਾਲ ਫਗਵਾੜਾ ਵਿਖੇ ਦਾਖਲ ਕਰਵਾਇਆ ਗਿਆ ਹੈ, ਜਿੱਥੇ ਕਿ ਉਸ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ। ਇਸ ਦੌਰਾਨ ਪਿੰਡ ਵਾਸੀਆਂ ਨੇ ਪੁਲਿਸ ਦੇ ਇੱਕ ਅਧਿਕਾਰੀ ਉੱਪਰ ਪੀੜਤ ਬੱਚੀ ਦੇ ਪਰਿਵਾਰ ਨਾਲ ਜਬਰੀ ਰਾਜੀਨਾਮਾ ਕਰਵਾਉਣ ਦੇ ਵੀ ਗੰਭੀਰ ਦੋਸ਼ ਲਗਾਏ ਨੇ।
ਹੈ ਜੀ, ਇੱਕ ਮਾਈਨਰ ਬੱਚੀ ਹੈ ਬਾਰਾਂ ਕੁ ਸਾਲ ਦੀ ਇਹ, ਤੇ ਪਿੰਡ ਦਾ ਹੀ ਇੱਕ ਬੱਚ- ਬੰਦਾ ਹੈ, ਕੋਈ ਸੱਤਰ ਪਝੱਤਰ ਸਾਲ ਦੀ ਉਮਰ ਆ। ਕਾਫੀ ਦੇਰ ਤੋਂ ਬੱਚੀ ਨੂੰ ਵਰਗਲਾ ਕੇ ਆਪਣੇ ਨਾਲ ਪਿੰਡੋਂ ਲੈ ਜਾਂਦਾ ਸੀ ਕਿਸੇ ਖੂਹ ਤੇ ਜਾਂ ਆਪਣੇ ਖੇਤਾਂ ਵੱਲ ਲਿਜਾ ਕੇ ਉਹਦੇ ਨਾਲ ਜਿੱਦਾਂ ਬਦਸਲੂਕੀ ਕਰਦਾ ਸੀਗਾ ਉਹ, ਤੇ ਕਾਫੀ ਟਾਈਮ ਤੋਂ ਇਹ ਚੱਲ ਰਿਹਾ ਸੀ ਕੰਮ, ਤੇ ਬੱਚੀ ਦੀ ਹਾਲਤ ਹੁਣ ਕਾਫੀ ਗੰਭੀਰ ਹੋਈ ਪਈ ਹੈ। ਤੇ ਅਸੀਂ ਅੱਜ ਸਾਰਾ ਪਿੰਡ ਇਕੱਠਾ ਹੋ ਕੇ ਤੇ ਥਾਣੇ ਆਏ ਹਾਂ ਤੇ ਬੱਚੀ ਨੂੰ ਸਿਵਲ ਹਸਪੀਟਲ ਐਡਮਿਟ ਕਰਵਾ ਦਿੱਤਾ ਹੈ, ਤੇ ਉੱਥੋਂ ਉਹਨਾਂ ਨੇ ਰਿਪੋਰਟ ਭੇਜ ਦਿੱਤੀ ਹੈ ਥਾਣੇ, ਤੇ ਐਸਐਚਓ ਸਾਹਿਬ ਜਾਣਗੇ ਉੱਥੇ ਤੇ ਉਹ ਕਾਰਵਾਈ ਕਰਵਾਉਣਗੇ ਜਿਹੜੀ ਬਣਦੀ ਗੱਲ।
ਤੇ ਸਰ, ਕੁਛ ਪ- ਪਤਾ ਚੱਲਿਆ ਸੀਗਾ ਕਿ ਮਤਲਬ ਕਿ ਪੁਲਿਸ ਦੇ ਕੋਈ ਅਧਿਕਾਰੀ ਨੇ ਇਹਨਾਂ ਦਾ ਫੈਸਲਾ ਵਗੈਰਾ ਕਰਾ ਦਿੱਤਾ ਸੀਗਾ।
ਹਾਂਜੀ ਹਾਂਜੀ, ਉਹ ਫੈਸਲਾ ਐਕਚੁਅਲ ਪੁਲਿਸ ਨੇ ਨਹੀਂ ਕਰਵਾਇਆ ਸੀ, ਉਹ ਤਾਂ ਉਹ ਸਿਰਫ ਫੈਮਿਲੀ ਇੱਥੇ ਆਈ ਸੀ ਜਿਸ ਦਿਨ ਅ, ਦਰਖਾਸਤ ਦਿੱਤੀ ਸੀਗੀ, ਤੇ ਉਹਨਾਂ ਨੇ ਕੁਝ ਪ੍ਰੈਸ਼ਰਾਈਜ਼ ਜਿਹਾ ਕਰਕੇ ਇਹਨਾਂ ਨੂੰ ਮਨਾਮ ਨੂੰ ਲਿਆ ਵੀ ਤੁਹਾਨੂੰ ਕੋਈ ਥਾਂ ਲੈ ਦਿਆਂਗੇ ਜਾਂ ਤੁਹਾਨੂੰ ਮਕਾਨ ਪਾ ਦਿਆਂਗੇ, ਇਦਾਂ ਦੀ ਕੋਈ ਗੱਲ ਹੋਈ ਸੀ, ਤਾਂ ਉਹਦੇ ਵਿੱਚ ਪੁਲਿਸ ਦਾ ਕੋਈ ਖਾਸ ਹੱਥ ਨਹੀਂ ਸੀਗਾ।
ਤੇ ਕੀ ਪ੍ਰਸ਼ਾਸਨ ਕੋਲ ਮੰਗ ਕਰਦੇ ਆ?
ਪ੍ਰਸ਼ਾਸਨ ਸਾਡੇ ਨਾਲ ਹੈ ਜੀ, ਤਕਰੀਬਨ ਸਾਰੇ ਜੋ ਵੀ ਹੈਗੇ ਮਿਨਿਸਟਰ ਸਾਹਿਬ ਇੱਥੇ ਆਏ ਆ, ਉਹਨਾਂ ਨੇ ਪੁਰਜੋਰ ਜਿੱਦਾਂ ਅਪੀਲ ਕੀਤੀ ਆ ਪੁਲਿਸ ਨੂੰ ਕਿ ਇਹ ਪਰਚਾ ਹੋਣਾ ਚਾਹੀਦਾ ਆ ਤੇ ਬਹੁਤ ਵੱਡੀ ਕਾਰਵਾਈ ਹੋਣੀ ਚਾਹੀਦੀ ਆ, ਕਿਉਂਕਿ ਬਹੁਤ ਦਰਿੰਦਗੀ ਜਿਹੜੀ ਕੀਤੀ ਗਈ ਆ ਬੱਚੀ ਨਾਲ, ਤੇ ਬੱਚੀ ਬਹੁਤ ਛੋਟੀ ਆ, ਹਾਲਾਤ ਬਹੁਤ ਗੰਭੀਰ ਆ ਉਹਦੇ।
ਅੱਜ ਸਾਡੇ ਪਿੰਡ ਦੇ ਵਿੱਚ ਪਰਸੋਂ ਚੌਥ ਤੋਂ ਲੈ ਕੇ ਇਹ ਆਪਣੇ ਮਾਮਲਾ ਸਾਹਮਣੇ ਆਇਆ ਸੀ। ਇੱਕ ਪੈਂਹਠ ਸੱਤਰ ਸਾਲ ਦਾ ਬੁੜਾ ਹੀ ਸਮਝੋ, ਤੇ ਉਹਨੇ ਬਾਰਾਂ ਕੁ ਸਾਲ ਦੀ ਬੱਚੀ ਦੇ ਨਾਲ ਕਰਤਾ। ਉਹਦੇ ਵਿੱਚ ਆਏ ਸੀਗੇ ਤੇ ਪਿੰਡ ਸਾਡਾ ਸਾਰਾ ਹੀ ਆਇਆ ਤੇ ਐਸਐਚਓ ਸਾਹਿਬ ਨਾਲ ਵੀ ਗੱਲ ਹੋ ਗਈ ਆ। ਇਨਸਾਫ ਮੰਗਦੇ। ਅਸੀਂ ਤਾਂ ਉਹਦਾ ਜਿਹੜਾ ਆ ਇਨਸਾਫ ਮੰਗਦੇ ਆ। ਸਾਨੂੰ ਅਹ ਜਿਹੜਾ ਆ ਪਰਿਵਾਰ ਨੂੰ ਵੀ, ਸਾਰੇ ਪਿੰਡ ਨੂੰ ਵੀ ਤਾਂ ਹੀ ਸ਼ਾਂਤੀ ਆਊਗੀ ਜੇ ਪੂਰਾ ਇਨਸਾਫ ਦੇਣਗੇ।
ਅੱਜ ਕੀ ਭਰੋਸਾ ਦਵਾਇਆ ਤੁਹਾਨੂੰ ਪੁਲਿਸ?
ਭਰੋਸਾ ਦਵਾਇਆ ਜੀ, ਕਹਿੰਦੇ ਪਰਚਾ ਕਰਦੇ ਆ ਤੇ ਉਹਨੂੰ ਫੜਦੇ ਆ।
ਇਸ ਘਟਨਾ ਦੀ ਸੂਚਨਾ ਮਿਲਦੇ ਸਾਰ ਹੀ ਆਪ ਦੇ ਹਲਕਾ ਫਗਵਾੜਾ ਤੋਂ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਮਾਨ ਅਤੇ ਹਲਕਾ ਫਗਵਾੜਾ ਦੇ ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ ਵੀ ਬੱਚੀ ਅਤੇ ਉਸ ਦੇ ਪਰਿਵਾਰ ਨੂੰ ਇਨਸਾਫ ਦਿਵਾਉਣ ਲਈ ਥਾਣਾ ਸਦਰ ਵਿਖੇ ਪਹੁੰਚੇ, ਜਿੱਥੇ ਕਿ ਸਰਦਾਰ ਮਾਨ ਨੇ ਕਿਹਾ ਕਿ ਇਸ ਮਾਮਲੇ 'ਚ ਸ਼ਾਮਲ ਕਿਸੇ ਵੀ ਦੋਸ਼ੀ ਨੂੰ ਬਖਸ਼ਿਆ ਨਹੀਂ ਜਾਵੇਗਾ ਤੇ ਸਖਤ ਤੋਂ ਸਖਤ ਸਜ਼ਾ ਦਿਵਾਈ ਜਾਵੇਗੀ।
ਅਚਨਚੇਤ ਮੈਨੂੰ ਫੋਨ ਗਿਆ ਸੀ, ਮੈਂ ਬਿਲਕੁਲ ਨੇੜੇ ਹੀ ਸੀ ਇੱਥੇ ਅ, ਆਪਣੇ ਨਿਰੰਕਾਰੀ ਭਵਨ। Suddenly I came here and S H O ਨੂੰ ਬੁਲਾ ਲਿਆ ਸਾਰਾ। ਪਿੱਛੇ ਕੋਈ ਰਾਜੀਨਾਮਾ, ਉਹ ਕਹਿੰਦੇ ਜਿਹੜੇ ਅ, ਲੜਕੀ ਵਾਲੇ ਕਹਿੰਦੇ ਸਾਡੇ ਅੰਡਰ ਪ੍ਰੈਸ਼ਰ ਕਰਾਇਆ। ਉਹਦੀ ਸਾਰੀ ਗੱਲ ਕਰਕੇ ਸਾਰਾ ਪਰਚਾ ਹੋ ਜਾਏਗਾ। ਥੋੜ੍ਹੀ ਦੇਰ ਤੱਕ ਮੈਡੀਕਲ ਫਰੈਸ਼ ਹੋ ਜਾਏਗਾ। ਇਹ ਸਾਰੀ ਜਿਹੜੀ ਰਿਪੋਰਟ ਹੈ, it depends on the medical. ਜਿਸ ਤਰ੍ਹਾਂ ਦਾ ਮੈਡੀਕਲ ਹੋਏਗਾ, ਅਕੋਰਡਿੰਗ ਟੂ that police ਦੀ ਕਾਰਵਾਈ ਹੋਏਗੀ, ਹਾਰਡ, ਸਖਤ। ਇਸ ਵਿੱਚ ਕਿਸੇ ਨੂੰ ਸਪੇਅਰ ਨਹੀਂ ਕੀਤਾ ਜਾਏਗਾ, ਮੇਬੀ ਐਨੀਬੋਡੀ ਕੋਈ ਵੀ ਹੋਵੇ। ਜੋ ਜਸਟਿਸ ਹੈ, ਜਸਟਿਸ ਕੀਤਾ ਜਾਏਗਾ। I speak to the S S P is not there, D S P is not there because today is Sunday. So I spoke uh, S S P, just try to uh, ਕਾਰਵਾਈ ਜਿਹੜੀ ਕਰਕੇ ਸਾਰੀ ਤੇ ਜਿਹੜੀ ਉਹ ਫੈਮਿਲੀ ਹੈਗੀ ਹੈ ਮਦਈ ਨੂੰ ਸੈਟੀਸਫਾਈ ਕਰਨਾ is my personal.
Sir, family ਕਿੱਥੇ ਦੇ ਰਹਿਣ ਵਾਲੇ ਆ?
ਇਹ ਬਲਾਲੋ ਪਿੰਡ ਦੇ।
ਇਸ ਦੌਰਾਨ ਥਾਣਾ ਸਦਰ ਦੇ ਐਸਐਚਓ ਨੇ ਦੱਸਿਆ ਕਿ ਪਿੰਡ ਵਾਸੀਆਂ ਅਤੇ ਪੀੜਤ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਹੀ ਪੁਲਿਸ ਵੱਲੋਂ ਮਾਮਲਾ ਦਰਜ ਕੀਤਾ ਜਾ ਰਿਹਾ ਹੈ ਤੇ ਦੋਸ਼ੀ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ।
ਹਾਂਜੀ, ਇੱਕ ਸਾਡੇ ਕੋਲ ਅ, ਆਪਣਾ ਬਲਾਲੋ ਪਿੰਡ ਦੀ ਅ, ਸਾਰੇ ਅ, ਆਪਣੇ ਪਬਲਿਕ ਆਈ ਸੀਗੀ, ਜਿਨ੍ਹਾਂ ਨੇ ਸਾਨੂੰ ਦੱਸਿਆ ਕਿ ਇੱਕ ਲੜਕੀ ਆ ਜਿਹਦੀ ਉਮਰ ਚੌਦਾਂ ਕੁ ਸਾਲ ਦੀ ਆ ਤੇ ਉਹ ਉਹਦੇ ਨਾਲ ਕਿਸੇ ਆਪਣੇ ਅ, ਹਰਮੇਸ਼ ਨੇ ਆਪਣਾ ਉਹਨਾਂ ਦੇ ਨਾਲ ਕੋਈ ਗਲਤ ਹਰਕ- ਹਰਕਤ ਕੀਤੀ ਆ। ਉਹਦੇ ਰਿਲੇਟਡ ਆਪਾਂ ਅਸੀਂ ਐਫ ਆਈ ਆਰ ਰਜਿਸਟਰ ਕਰਨ ਲੱਗੇ ਆ ਉਹਨਾਂ ਦੇ ਬਿਆਨਾਂ ਮੁਤਾਬਕ।